ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਟੌਪ ਤੇ ਬਾਈ ਜੀ ਚੋਟੀ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕਰੋ ਚੈੱਕ ਮੇਰਾ ਭਰਾ ਆਪਣੇ ਅੱਜ ਵਾਲੇ, ਠੀਕ ਹੈ ਜੀ, ਬਾਈ ਜੀ ਝੋਟਿਆਂ ਦੀ ਕੁਆਲਿਟੀ। ਸੱਜਣੋ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਹੈ ਕਿ ਤੁਹਾਡਾ ਭਰਾ ਬਾਈ ਜੀ ਨਿਰੀਆਂ ਅੱਗ ਦੀਆਂ ਲਾਟਾਂ ਲਾਉਂਦਾ ਆ। ਲਾਟਾਂ ਚੈੱਕ ਕਰੋ ਵੀਰੇ। ਅੱਜ ਫੇਰ ਹਰ ਵਾਰ ਦੀ ਤਰ੍ਹਾਂ ਨਵਾਂ ਜੋੜਾ, ਨਵੀਂ ਬਰੀਡ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ, ਲਾਲ ਸਿਰਾ ਕਬੂਤਰ, ਪੀਲੀਆਂ ਅੱਖਾਂ, ਬਿਲਕੁਲ ਚਿੱਟੀ ਸਫੈਦ ਕੱਚੀਆਂ ਪੀਲੀਆਂ ਅੱਖਾਂ, ਠੀਕ ਹੈ ਜੀ। ਭੂਰੇ ਜਿਹੇ ਛਿੰਬ ਦੋਨਾਂ ਦੇ ਪੈਰਾਂ ਦੇ ਵਿੱਚ ਬਾਈ ਜੀ ਰਿੰਗਾਂ ਪਾਈਆਂ ਹੋਈਆਂ ਨੇ, ਚੈੱਕ ਕਰ ਲਓ। ਪੱਕੀ ਰਿੰਗ ਹੀ ਆਪਣੇ ਇਸ ਕਬੂਤਰ ਤੇ ਲੱਗੀ ਹੋਈ ਆ ਤੇ ਸੱਜਣੋ ਪੱਕੀ ਠੱਲ ਹੀ ਆਪਣੀ ਇਸ ਮਾਦੀ ਤੇ ਲੱਗੀ ਹੋਈ ਆ। ਬਿਲਕੁਲ ਮੇਰਾ ਭਰਾ ਬੰਦ ਜੋੜ ਆ ਕਬੂਤਰ ਦਾ ਵੀ ਤੇ ਬਾਈ ਜੀ ਆਪਣੀ ਮਦੀਨ ਦਾ ਵੀ। ਔਰ ਬਾਈ ਜੀ ਦੋਨਾਂ ਦੀ ਕੁਆਲਿਟੀ ਇੰਨੀ ਕੁ ਚੰਗੀ ਆ ਨਾ, ਮੈਂ ਕਹਿੰਦਾ ਇਹੋ ਜਿਹਾ ਜੋੜਾ ਕਿਸਮਤ ਵਾਲੇ ਬੰਦੇ ਨੂੰ ਹੀ ਮਿਲੂਗਾ ਜਿਹੜਾ ਟਾਈਮ ਨਾਲ ਫੋਨ ਲਾ ਕੇ, ਠੀਕ ਹੈ ਜੀ, ਸਾਈ ਦੇ ਕੇ ਜੋੜਾ ਇਹ ਬੁੱਕ ਕਰਾਏਗਾ। ਸੱਜਣੋ, ਅਗਲੇ ਸਾਲ ਭਰਾ ਨੂੰ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ, ਠੀਕ ਹੈ ਜੀ, ਚੈੱਕ ਕਰ ਲਓ। ਹੁਣ ਇਹੋ ਜਿਹੇ ਕਬੂਤਰ ਸੱਜਣੋ ਜਿਹੜੇ ਨਾਮੀ ਬੰਦਿਆਂ ਦੇ ਕੋਲ ਹੋਣ, ਤੁਹਾਨੂੰ ਪਤਾ ਕਿਸ ਰੇਟ ਦੇ ਵਿੱਚ ਵਿਕਦੇ ਆ। ਵੀਰ ਜੀ, ਜਿਸ ਬੰਦੇ ਦਾ ਨਾਮ ਚੱਲ ਪਏ, ਤੁਹਾਨੂੰ ਪਤਾ ਉਹਦੀ ਮਿੱਟੀ ਵੀ ਮੇਰਾ ਭਰਾ ਸੋਨੇ ਦੇ ਭਾਅ ਵਿਕਦੀ ਆ ਜੀ, ਠੀਕ ਹੈ। ਇਹ ਗੱਲ ਮੈਂ ਨਹੀਂ ਕਹੀ, ਆਪਣੇ ਸਿਆਣੇ ਲੋਕ ਕਹਿੰਦੇ ਨੇ, ਠੀਕ ਹੈ ਜੀ। ਜਿਵੇਂ ਪਿੱਛੋਂ ਮੇਰਾ ਭਰਾ ਕਹਾਵਤਾਂ ਤੁਰੀਆਂ ਆ ਰਹੀਆਂ ਨੇ, ਉਹ ਚੀਜ਼ ਆ। ਚੈੱਕ ਕਰ ਲਓ ਮੇਰਾ ਵੀਰ ਜੋੜੇ ਆਪਣੇ ਨੂੰ, ਦੇਖੋ ਜੀ ਕਿਵੇਂ ਪਾਉਂਦਾ ਖੜਕਾ ਕੇ ਕਬੂਤਰ। ਸੱਜਣੋ, ਜੋੜੀ ਦੇ ਬੱਚੇ ਉਡਾਓਗੇ, ਬਾਕੀ ਆਪਦੇ ਭਰਾ ਨੂੰ ਯਾਦ ਕਰੋਗੇ, ਹਾਂ ਵੀਰੇ ਤੁਹਾਡੇ ਸ਼ਹਿਰ ਮੋਗੇ ਏਰੀਏ ਦੇ ਵਿੱਚੋਂ ਬਾਕੀ ਕੋਈ ਚੀਜ਼ ਆਈ ਸੀ। ਆ ਪੈਰ ਚੈੱਕ ਕਰੋ, ਦੇਖੋ ਜੀ, ਜਮਾਂ ਲਾਲ ਸੁਰਖ, ਠੀਕ ਹੈ ਜੀ, ਜਮਾਂ ਟਮਾਟਰ ਵਰਗੇ ਪੈਰ ਆ ਆਪਣੀ ਮਾਦੀ ਦੇ। ਬਾਕੀ ਸ਼ਕਲ ਅਕਲ, ਕੱਦ ਕਾਠ ਗੁੜਕ ਨਹੀਂ ਤੇ ਬਾਈ ਜੀ ਜਾਨਵਰ ਦੀ ਹਰਕਤ ਹੀ ਦੱਸ ਦਿੰਦੇ ਹਾਂ ਬਈ ਇਹਨਾਂ ਝੋਟਿਆਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਸੱਜਣੋ, ਪੂਰਾ ਤਸੱਲੀ ਵਾਲਾ ਜੋੜਾ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣਾ ਜੋੜਾ ਆ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਗਾ। ਇਹ ਨਹੀਂ ਹੈ ਕਿ ਦੋਨਾਂ ਦੇ ਪੈਰਾਂ ਦੇ ਵਿੱਚ ਠੱਲਾਂ ਪਾਈਆਂ ਤੇ ਲਓ ਜੀ ਮੰਗ ਲਓ ਰੇਟ ਜੋੜੇ ਦਾ 5000। ਨਾ ਮੇਰਾ ਭਰਾ ਵੀਰੇ, ਆਪਣਾ ਰੇਟ ਬਿਲਕੁਲ ਅੱਧ ਹੁੰਦਾ ਆ, ਠੀਕ ਹੈ ਜੀ। ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੇ ਆਪਣੇ ਕੋਲੇ ਬੈਠੇ ਨੇ। ਕਿਸੇ ਭਰਾ ਨੂੰ ਆਹ ਜੋੜਾ ਚਾਹੀਦਾ ਹੋਵੇ ਸੱਜਣੋ, ਪੂਰੀ ਚੋਟੀ ਦਾ ਟੌਪ ਕੁਆਲਿਟੀ ਦਾ, ਬੱਚੇ ਉੱਡਣ ਦੀ ਆਪਣੀ ਫੁੱਲ ਗਾਰੰਟੀ ਰਹੇਗੀ, ਠੀਕ ਹੈ ਜੀ, ਇਹਨਾਂ ਦੇ ਨਸਲ ਦੀ ਗਾਰੰਟੀ ਰਹੇਗੀ। ਬਾਕੀ ਤੁਹਾਡੀ ਮੈਂ ਗਾਰੰਟੀ ਨਹੀਂ ਲੈ ਸਕਦਾ ਕਿਸ ਹਿਸਾਬ ਦਾ ਤੁਹਾਡਾ ਦਿਮਾਗ ਆ, ਕਿਸ ਹਿਸਾਬ ਦਾ ਤੁਹਾਡਾ ਦਾਣਾ ਪਾਣੀ, ਕਿਸ ਹਿਸਾਬ ਦੀ ਤੁਹਾਡੀ ਕਬੂਤਰਬਾਜੀ ਦੀ ਮੇਰਾ ਵੀਰ ਸਮਝ ਆ। ਚੈੱਕ ਕਰ ਲਓ, ਮਿਲਿਆ ਹੋਇਆ ਜੋੜਾ, ਜੋੜਾ ਲਾਉਣ ਦੀ ਮੇਰਾ ਭਰਾ ਤੁਹਾਨੂੰ ਲੋੜ ਨਹੀਂ, ਠੀਕ ਹੈ ਜੀ। ਆਂਡੇ ਬੱਚੇ ਧਰਦਾ ਹੋਇਆ ਜੋੜਾ, ਉਸ ਚੀਜ਼ ਦੀ ਗਾਰੰਟੀ ਆ ਮੇਰਾ ਵੀਰ। ਬਾਕੀ ਹੁਣ ਮੈਂ ਕਰਦਾ ਚੁੱਪ ਤੇ ਮਾੜੀ ਜਿਹੀ ਆਵਾਜ਼ ਸੁਣ ਲਓ ਕਬੂਤਰ ਆਪਣੇ ਦੀ।
ਤੇ ਆਓ ਸੱਜਣੋ, ਹੁਣ ਮੈਂ ਤੁਹਾਨੂੰ ਆਪਣੇ ਇਹਨਾਂ ਜਾਨਵਰਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਤੇ ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਤਸੱਲੀ ਬਖਸ਼ ਮੇਰਾ ਭਰਾ ਕਰਾਉਣੇ ਆਪਾਂ ਦੀਦਾਰ, ਠੀਕ ਹੈ। ਬਗੈਰ ਸਕਿੱਪ ਕਰਦਿਆਂ ਆਪਣੇ ਵੀਰ ਦੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵਧੀਆ ਕਮੈਂਟ ਕਰਕੇ ਜਾਇਆ ਕਰੋ। ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਹੱਥ ਵੱਸ ਆ, ਠੀਕ ਹੈ ਜੀ। ਬੰਦੇ ਦੇ ਕਮੈਂਟਾਂ ਤੋਂ ਜ਼ਾਹਰ ਹੋ ਜਾਂਦਾ ਮੇਰਾ ਭਰਾ ਬੰਦੇ ਦੀ ਅੰਦਰਲੀ ਸ਼ਖਸੀਅਤ ਕੀ ਆ ਤੇ ਕੀ ਨਹੀਂ ਮੇਰਾ ਵੀਰ, ਠੀਕ ਹੈ। ਉਹ ਹਾਂਜੀ ਵੀ ਸੱਜਣੋ, ਆਹ ਚੈੱਕ ਕਰ ਲਓ ਜੀ ਆਪਣੇ ਕਬੂਤਰ ਨੂੰ ਮੇਰਾ ਭਰਾ, ਠੀਕ ਹੈ ਜੀ। ਦੇਖੋ ਸੱਜਣੋ, ਜਦੋਂ ਦੀ ਆਪਾਂ ਵੀਡੀਓ ਸਟਾਰਟ ਕਰੀ ਉਦੋਂ ਦਾ ਪਤੰਦਰ ਗੁੜਕੀ ਜਾਂਦਾ ਹੱਥ ਤੇ ਆ ਕੇ ਦੇਖੋ ਜਮਾਂ ਬਹਿ ਗਿਆ ਚੁੱਪ ਚਾਪ, ਠੀਕ ਹੈ ਜੀ। ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ, ਕੱਦ ਕਾਠ ਬਾਈ ਜੀ, ਬਾਡੀ ਸਟਰਕਚਰ ਚੈੱਕ ਕਰ ਲਓ, ਰੰਗ ਰੂਪ ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਕਿ ਹਾਂ ਭਰਾ ਕੀ ਗੱਲਬਾਤ ਹੈਗੀ ਐਸ ਆਪਣੇ ਕਬੂਤਰ ਦੇ ਵਿੱਚ। ਸੱਜਣੋ ਕਬੂਤਰ ਹੱਥ ਦੇ ਵਿੱਚ ਆਇਆ, ਐਂ ਲੱਗਦਾ ਜਿਵੇਂ ਆਪਾਂ ਕਿਸੇ ਕਾਪੀ ਦਾ ਪੇਜ ਚੱਕਿਆ। ਕਹਿਣ ਦਾ ਭਾਵ ਸੱਜਣੋ ਨਿਰੀ ਫਾਰੀ ਆ, ਵਜਨ ਕਬੂਤਰ ਦਾ ਹੈ ਹੀ ਨੀਗਾ ਯਾਰ। ਚੈੱਕ ਕਰ ਲਓ, ਕੁਛ ਚੀਜ਼ਾਂ ਮੇਰਾ ਭਰਾ ਇਹੋ ਜਿਹੀਆਂ ਹੁੰਦੀਆਂ ਨੇ ਜੋ ਬੰਦਾ ਕੇਵਲ ਸੱਜਣੋ ਮਹਿਸੂਸ ਕਰ ਸਕਦਾ ਇੱਕ ਚੰਗੇ ਕਬੂਤਰ ਦੇ ਵਿੱਚ, ਠੀਕ ਹੈ, ਉਹ ਵੀ ਇੱਕ ਸਹੀ ਸਮਝਦਾਰ ਕਬੂਤਰਬਾਜ਼। ਚੈੱਕ ਕਰ ਲਓ ਮੇਰਾ ਭਰਾ ਵੱਡਾ ਕਬੂਤਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ, ਲਾਲ ਸਰਾ, ਜਮਾਂ ਕੱਚੀਆਂ ਪੀਲੀਆਂ ਅੱਖਾਂ, ਭੂਰੀ ਨੋਕ, ਠੀਕ ਹੈ ਜੀ। ਕੱਦ ਕਾਠ ਸੱਜਣੋ ਤੁਸੀਂ ਚੈੱਕ ਕਰ ਲਿਆ ਕਬੂਤਰ ਦਾ। ਤੇ ਮੈਂ ਕਹਿੰਦਾ ਵੀਰੇ ਇਹੋ ਜਿਹਾ ਕਬੂਤਰ ਆ, ਬਚੇ ਡਾਉਂਗੇ ਭਰਾ, ਬਾਕੀ ਦੁਆਵਾਂ ਦਊਂਗੇ ਆਪਦੇ ਭਰਾ ਨੂੰ ਕਿ ਬਾਕੀ ਕੋਈ ਚੀਜ਼ ਸੀਗੀ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ। ਲਾਈਟ weight ਆਪਣਾ ਇਹ ਵੱਡਾ ਕਬੂਤਰ ਆ, ਨਾਲ ਬਾਈ ਜੀ ਬਿਲਕੁਲ ਕੱਚੀਆਂ ਪੀਲੀਆਂ ਅੱਖਾਂ ਦੀ ਇਹਦੇ ਨਾਲ ਮਾਦੀ ਲੱਗੀ ਆ। ਤੇ ਆਹ ਮੇਰਾ ਭਰਾ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਚੈੱਕ ਕਰ ਲਓ ਕੁਆਲਿਟੀ ਦੇਖੋ ਜੀ। ਬਗਲ ਦਾ ਤੁਸੀਂ ਰੋਲ ਚੈੱਕ ਕਰ ਸਕਦੇ ਹੋ ਫਰਾਂ ਦੇ ਵਿੱਚ, ਠੀਕ ਹੈ। ਜਿਹੜੇ ਭਰਾ ਨੂੰ ਪਤਾ ਇਸ ਚੀਜ਼ ਬਾਰੇ ਚੈੱਕ ਕਰ ਲਓ ਤੁਸੀਂ, ਠੀਕ ਹੈ। ਬਿਲਕੁਲ ਮੇਰਾ ਭਰਾ ਬੰਦ ਪੂਛ ਦਾ ਆਪਣਾ ਕਬੂਤਰ। ਤੇ ਅਗਲਾ ਪੱਲਾ ਚੈੱਕ ਕਰੋ ਮੇਰਾ ਵੀਰ, ਦੇਖੋ ਜੀ ਫਰਾਂ ਉੱਤੇ ਫਰ ਚੜੇ ਹੋਏ ਸੱਜਣੋ, ਕੋਈ ਗੈਪ ਨਹੀਂ, ਕੋਈ ਕਹੋ ਨਹੀਂ ਮੇਰਾ ਭਰਾ, ਠੀਕ ਹੈ ਜੀ। ਮੇਨ ਗੱਲ ਬਾਈ ਜੀ, ਬੈਠ ਵਾਲੀ ਥਾਂ ਤੇ ਕਬੂਤਰ ਦੇ ਲੱਪਾ ਆ ਚੈੱਕ ਕਰ ਲਓ, ਠੀਕ ਹੈ। ਪੈਰ ਦੇ ਵਿੱਚ ਪੱਕੀ ਰਿੰਗ ਲਾਈ ਹੋਈ ਆ, ਕੋਈ ਵੱਢੀ ਨਹੀਂ ਟੁੱਕੀ ਨਹੀਂ, ਬੰਦੇ ਦਾ ਨਾਮ ਲਿਖਿਆ ਹੋਇਆ ਜੀ, ਜਿਹੜੇ ਬੰਦੇ ਦੇ ਘਰ ਦਾ ਕਬੂਤਰ ਆ ਉਹਦਾ ਨਾਮ ਲਿਖਿਆ ਹੋਇਆ ਮੇਰਾ ਭਰਾ। ਬਿਲਕੁਲ ਬੰਦ ਜੋੜਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ। ਗੁੜਕਣੀ ਤੁਸੀਂ ਕਰ ਲਈ ਚੈੱਕ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਦੀਨ ਦਾ ਸ਼ੌਂਕ ਕਰਾਉਣਾ, ਠੀਕ ਹੈ ਮੇਰਾ ਭਰਾ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਮਾਦੀ ਮੇਰਾ ਭਰਾ ਚੈੱਕ ਕਰ ਲਓ ਜੀ ਆਪਣੀ ਇਸ ਕਬੂਤਰੀ ਨੂੰ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ। ਬਿਲਕੁਲ ਮੇਰਾ ਭਰਾ ਚਿੱਟੀ ਸਫੈਦ, ਬਿਲਕੁਲ ਬਾਈ ਜੀ ਕੱਚੀਆਂ ਪੀਲੀਆਂ ਅੱਖਾਂ, ਇੱਕ ਦੋ ਸ਼ੈਂਪ ਬਾਜੀ ਕਬੂਤਰੀ ਦੇ ਲਾਲ ਰੰਗ ਦੇ। ਪਹਿਲਾਂ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਜਿਹੜਾ ਭਰਾ ਤਾਂ ਖਿਲਾੜੀ ਹੋਏਗਾ, ਉਸ ਵੀਰ ਨੇ ਅੱਖ ਤੋਂ ਹੀ ਜੱਜਮੈਂਟ ਕਰ ਜਾਣੀ ਕਿ ਹਾਂ ਬਈ ਕਿਸ ਬਰੀਡ ਦੇ ਵਿੱਚੋਂ ਆਪਣੀ ਇਹ ਮਾਦੀ ਹੈ। ਚੈੱਕ ਕਰ ਲਓ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਮੇਰਾ ਭਰਾ, ਠੀਕ ਹੈ ਜੀ। ਸੀਜ਼ਨ ਦੀ ਮੇਰਾ ਵੀਰ ਉੱਡੀ ਹੋਈ ਕਬੂਤਰੀ ਆ, ਉਡਾਉਣੀ ਤੁਸੀਂ ਉਡਾ ਸਕਦੇ ਹੋ ਮੇਰਾ ਵੀਰ, ਜੋੜਿਆਂ 'ਚ ਪਾਉਣੀ ਤੁਸੀਂ ਜੋੜਿਆਂ 'ਚ ਪਾ ਸਕਦੇ ਹੋ। ਫਿਲਹਾਲ ਦੀ ਘੜੀ ਮੇਰਾ ਵੀਰ ਜੋੜਿਆਂ ਦੇ ਵਿੱਚ ਇਹ ਲੱਗੀ ਹੋਈ ਮਾਦੀ, ਲੱਗਿਆ ਹੋਇਆ ਜੋੜਾ ਮੇਰਾ ਭਰਾ, ਫੁੱਲ ਰਿਜ਼ਲਟਡ ਜੋੜਾ ਮੇਰਾ ਵੀਰ, ਠੀਕ ਹੈ ਜੀ। ਜਿਹਨੂੰ ਕਹਿੰਦਾ ਨਾ ਪਿਓਰ ਬਲੱਡ ਲਾਈਨ ਦੇ ਵਿੱਚੋਂ ਪੇਅਰ, ਉਹ ਚੀਜ਼ ਆ ਮੇਰਾ ਵੀਰ ਇਹ। ਚੈੱਕ ਕਰ ਲਓ, ਦੂਜੀ ਅੱਖ ਦੀ ਕੁਆਲਿਟੀ ਤੁਹਾਨੂੰ ਮੈਂ ਵਿਖਾਉਣ ਲੱਗਾ। ਦੇਖੋ ਜੀ, ਬਿਲਕੁਲ ਬਾਈ ਜੀ ਜਿਹਨੂੰ ਕਹਿੰਦੇ ਨਾ ਰੇਅਰ ਚੀਜ਼, ਰੇਅਰ ਉਹ ਆ ਮੇਰਾ ਭਰਾ। ਗੁਲਾਬੀ ਜਿਹੀ ਨੋਕ ਸੱਜਣੋ, ਗੁਲਾਬੀ ਪਲਕਾਂ, ਜਮਾਂ ਕੱਚੀਆਂ ਪੀਲੀਆਂ ਅੱਖਾਂ ਦੇ ਵਿੱਚ ਹਰੇ ਡੋਰੇ ਆ, ਚੈੱਕ ਕਰ ਲਓ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ, ਤੁਹਾਨੂੰ ਪਤਾ ਹੀ ਆ ਕਿ ਵੀਰੇ ਯਾਰ ਜੋੜਾ ਅਸੀਂ ਲੈਣਾ ਸੀਗਾ ਇਹ। ਲਓ ਜੀ, ਆ ਚੈੱਕ ਕਰੋ ਮੇਰਾ ਭਰਾ, ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਨਿੱਘਰ ਚੌੜੇ ਪੱਲਿਆਂ ਦੀ ਆਪਣੀ ਮਾਦੀ ਹੈ, ਠੀਕ ਹੈ। ਰਹੀ ਗੱਲ ਪੂਛ ਦੀ, ਆਪਾਂ ਕਦੇ ਅੰਗੂਠੇ ਐਂ ਲਾ ਕੇ ਨਹੀਂ, ਖੁੱਲ੍ਹੀ ਕਰਕੇ ਪੂਛ ਵਿਖਾਈ ਦੀ ਆ। ਵੇਖੋ ਜੀ ਕਬੂਤਰੀ ਆਪਾਂ ਕਿੱਥੋਂ ਡੱਕੀ, ਜਿਵੇਂ ਮਰਜ਼ੀ ਕਰੀ ਚੱਲੋ, ਬਿਲਕੁਲ ਬੰਦ ਪੂਛ ਰੱਖਦੀ ਮੇਰਾ ਵੀਰ, ਉੱਪਰ ਕਰ ਲਓ, ਥੱਲੇ ਕਰ ਲਓ, ਠੀਕ ਹੈ ਜੀ। ਔਰ ਵੀਰੇ ਆ ਪੈਰਾਂ ਦੀ ਕੁਆਲਿਟੀ ਵਿਖਾ ਮੁੰਡਿਆ। ਲਓ ਜੀ, ਪੈਰ ਚੈੱਕ ਕਰ ਲਓ, ਬਿਲਕੁਲ ਲਾਲ, ਜਿਵੇਂ ਟਮਾਟਰ ਹੁੰਦਾ ਨਾ ਟਮਾਟਰ, ਚੈੱਕ ਕਰ ਲਓ, ਜਮਾਂ ਲਾਲ ਸੁਰਖ ਖੂਨ ਰੰਗੇ ਪੈਰ ਨੇ ਟਮਾਟਰ ਵਰਗੇ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਆ, ਬੰਦੇ ਦਾ ਨਾਮ ਲਿਖਿਆ ਹੋਇਆ ਜੀ, ਠੀਕ ਹੈ ਜੀ। ਉਹੀ ਠੱਲ ਕਬੂਤਰ ਦੇ ਪਾਈ ਆ, ਉਹੀ ਠੱਲ ਮੇਰਾ ਭਰਾ ਆਪਣੀ ਇਸ ਮਾਦੀ ਦੇ ਲੱਗੀ ਹੋਈ ਆ। ਆਹ ਸੀਗੀ ਮੇਰਾ ਭਰਾ ਆਪਣੀ ਮੁਕੰਮਲ ਕਬੂਤਰੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਤੇ ਵੇਹਨੇ ਆ ਦੁਬਾਰਾ ਕਬੂਤਰ ਆਪਣਾ ਗੁੜਕਦਾ ਕਿ ਨਹੀਂ। ਪਹਿਲਾਂ ਤਾਂ ਪਤੰਦਰ ਬਹੁਤ ਗੁੜਕਦਾ ਸੀ ਤੇ ਹੁਣ ਵੇਹਨੇ ਆ ਵੀਰੋ, ਠੀਕ ਹੈ। ਹਾਂਜੀ, ਦੇਖੋ ਜੀ, ਕਰਾ ਕੇ ਸ਼ੌਂਕ ਤੁਹਾਨੂੰ ਛੱਡਿਆ ਤੇ ਦੇਖੋ ਕਿਵੇਂ ਤੁਰਦਾ ਕਬੂਤਰ। ਦੇਖੋ ਐ ਤੁਰਦਾ ਨਾ ਪੱਬਾਂ ਭਾਰ, ਦੇਖੋ ਕਿਵੇਂ ਤੁਰਦਾ ਕਬੂਤਰ, ਠੀਕ ਹੈ ਜੀ। ਪੂਰਾ ਸੱਜਣੋ ਖੁਸ਼ ਦਿਲ ਜੋੜਾ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਤੁਹਾਡੇ ਸਾਹਮਣੇ ਸੱਜਣੋ ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਨੇ, ਠੀਕ ਹੈ ਜੀ। ਬੇਫਿਕਰ ਹੋ ਕੇ ਮੇਰਾ ਭਰਾ ਖੁੱਡਿਆਂ ਅੰਦਰ ਛੱਡੋ, ਬੱਚੇ ਕਢਾਓ ਤੇ ਅਗਲੇ ਸਾਲ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਓ। ਪਰ ਉਦੂੰ ਪਹਿਲਾਂ ਮੇਰਾ ਭਰਾ ਚੰਗੀ ਸੰਭਾਲ, ਚੰਗਾ ਦਾਣਾ ਪਾਣੀ, ਚੰਗੀ ਟ੍ਰੇਨਿੰਗ, ਠੀਕ ਹੈ, ਚੰਗੇ ਬੰਦਿਆਂ ਦੀ ਸੰਗਤ 'ਚ ਰਹਿਣਾ ਜਾਂ ਕਿਸੇ ਚੰਗੇ ਉਸਤਾਦ ਦਾ ਹੱਥ ਸਿਰ 'ਤੇ ਹੋਣਾ, ਠੀਕ ਹੈ। ਪਲੱਸ ਬਾਈ ਜੀ ਕਿਸਮਤ ਤੇ ਮੇਰਾ ਭਰਾ ਜੋ ਚੀਜ਼ ਸਭ ਤੋਂ ਜ਼ਰੂਰੀ ਆ, ਉਸ ਨੀਲੀ ਛੱਤ ਵਾਲੇ ਦੀ ਮਿਹਰ, ਠੀਕ ਹੈ ਜੀ। ਉਹਦੇ ਤੋਂ ਬਿਨਾਂ ਮੇਰਾ ਭਰਾ ਕੁਝ ਵੀ ਨਹੀਂ, ਠੀਕ ਹੈ। ਸਮਝਦਾਰ ਬੰਦੇ ਨੂੰ ਇਸ਼ਾਰਾ ਕਾਫੀ ਹੈ। ਸੋ ਕਿੱਦਾਂ ਦਾ ਲੱਗਿਆ ਮੇਰਾ ਭਰਾ ਅੱਜ ਵਾਲਾ ਆਪਣਾ ਜੋੜਾ, ਕਮੈਂਟ ਕਰਕੇ ਮੇਰੇ ਵੀਰਾਂ ਨੇ ਲਾਜ਼ਮੀ ਦੱਸਣਾ ਆ, ਠੀਕ ਹੈ ਜੀ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਦੂੰ ਇਲਾਵਾ ਮੇਰਾ ਭਰਾ ਚੰਡੀਗੜ੍ਹ, ਦਿੱਲੀ, ਅੰਬਾਲਾ, ਸੋਨੀਪਤ, ਪਾਣੀਪਤ, ਕਰਨਾਲ ਤੇ ਬਾਈ ਜੀ ਲਾਸਟ ਗੁੜਗਾਉਂ, ਇੱਥੋਂ ਤਾਈਂ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਜਾਂਦੇ ਆ, ਠੀਕ ਹੈ। ਸੋ ਇੱਥੋਂ ਤਾਈਂ ਮੇਰਾ ਭਰਾ ਜਾਨਵਰ ਆਪਾਂ ਭੇਜ ਦਿਆਂਗੇ। ਬਾਕੀ ਜਿੱਥੋਂ ਤੱਕ ਯਾਰ ਬੱਸ ਜਾਂ ਕੋਈ ਕਾਰ ਜਾਂ ਕੋਈ ਵੀ ਸਾਧਨ ਡਾਇਰੈਕਟ ਜਾਏਗਾ, ਤੁਹਾਡਾ ਭਰਾ ਕੋਸ਼ਿਸ਼ ਕਰੇਗਾ ਤੁਹਾਨੂੰ ਇਹ ਜੋੜੇ ਦੀ ਪਹੁੰਚ ਉੱਥੋਂ ਤੱਕ ਕਰਕੇ ਦੇਵੇਗਾ ਮੇਰਾ ਵੀਰ। ਤੇ ਮੇਰਾ ਭਰਾ ਬੇਨਤੀ ਆ, ਹੱਥ ਬੰਨ੍ਹ ਕੇ ਲਾ ਲਓ, ਗੁੱਸੇ 'ਚ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਟਾਈਮ ਪਾਸ ਵਾਲੇ ਬੰਦੇ ਦੂਰ ਰਹਿਣ। ਖਾਸ ਕਰ ਉਹ ਵੀਰ ਜਿਹੜੇ ਕਹਿੰਦੇ ਬਸ ਭਾਜੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ 3000 ਦੇ ਦਾਂਗੇ। ਉਹ ਵੀਰੇ ਅਸੀਂ ਜੋ ਰੇਟ ਮੰਗੀਦਾ ਨਾ, ਅਸੀਂ ਉਹੀ ਲਈਦਾ। ਹਰਾਮ ਦੇ ਪੈਸੇ ਨਾ ਕਦੇ ਰੱਖੇ ਆ, ਨਾ ਕਦੇ ਕਿਸੇ ਤੋਂ ਲੈਣੇ ਆ ਮੇਰਾ ਭਰਾ, ਠੀਕ ਹੈ। ਸੋ ਉਹ ਭਰਾ ਜਿਹੜੇ ਕਹਿੰਦੇ ਵੀਰੇ ਅਸੀਂ 200-400 ਵੱਧ ਦੇ ਦਾਂਗੇ, ਉਹ ਮੇਰਾ ਭਰਾ ਦੂਰ ਹੀ ਰਿਹਾ ਕਰਨ ਯਾਰ, ਠੀਕ ਹੈ ਜੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤੇ ਮੇਰਾ ਭਰਾ ਮੇਰੇ ਲਈ ਨਹੀਂ, ਇਸ ਕਬੂਤਰ ਕਰਕੇ ਮੇਰਾ ਭਰਾ ਵਧੀਆ ਜਿਹਾ ਕਮੈਂਟ ਯਾਰ ਤੁਸੀਂ ਲਾਜ਼ਮੀ ਕਰਕੇ ਜਾਇਓ, ਕਿਉਂਕਿ ਪਤੰਦਰ ਦੇਖ ਲਓ ਆਪਾਂ ਕਿੰਨਾ ਟਾਈਮ ਹੋ ਗਿਆ ਵੀਡੀਓ ਸ਼ੂਟ ਕਰੀ ਜਾਂਦੇ ਆ, ਸਿਰਫ ਇੱਕ ਤੁਹਾਡੇ ਲਈ, ਆਪਣੇ ਦਰਸ਼ਕਾਂ ਦੇ ਲਈ ਮੇਰਾ ਭਰਾ ਚੋਬਰ ਆਪਣਾ ਗੁੜਕੀ ਜਾਂਦਾ ਇੱਕ ਸੋਹਣੇ ਕਮੈਂਟ ਦੇ ਖਾਤਰ, ਠੀਕ ਹੈ। ਸੋ ਮੇਰਾ ਭਰਾ ਲਾਜ਼ਮੀ ਵਧੀਆ ਜਿਹਾ ਕਮੈਂਟ ਕਰਕੇ ਜਾਣਾ ਤੁਸੀਂ। ਤੇ ਮਿਲਦੇ ਆਂ ਭਰਾਵੋ ਤੁਹਾਨੂੰ ਅਗਲੀ ਵੀਡੀਓ 'ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।